ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਸੁਰ ਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਾਈ ਦਾ ਨਾਮ ਸਕੱਤਰ ਸਿੰਘ, ਜਿਨ੍ਹਾਂ ਦੇ ਫਾਰਮ ਤੇ ਪਹੁੰਚੇ ਅੱਜ ਵੀਡੀਓ ਬਣਾਉਣ। ਅੱਜ ਦੀ ਵੀਡੀਓ ਵਿੱਚ ਦੋਸਤੋ ਤੁਹਾਨੂੰ ਇੱਕ ਤਾਜ਼ੀ ਸੂਈ ਮੱਝ ਦਿਖਾਵਾਂਗੇ, ਬੱਚਾ ਮਗਰ ਆ ਕੱਟੀ ਹੈ। ਡਿਟੇਲ ਆਪਾਂ ਸਾਰੀ ਬਾਈ ਸਕੱਤਰ ਸਿੰਘ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ ਤੁਸੀਂ ਆਪ ਅੱਗੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਦੀ ਗੱਲ ਨਾ ਹੋਵੇ। ਚੈਨਲ ਨੂੰ ਵੀ ਜੀ ਸਬਸਕ੍ਰਾਈਬ ਕਰ ਦਿਓ, ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਫੇਸਬੁੱਕ ਇੰਸਟਾਗ੍ਰਾਮ ਵਾਲੇ ਵੀਰਾਂ ਨੂੰ ਬੇਨਤੀ ਹੈ, ਚੈਨਲ ਨੂੰ ਵੱਧ ਤੋਂ ਵੱਧ ਫੋਲੋ ਕਰੋ, ਲਾਈਕ ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਆਓ ਆਪਾਂ ਬਾਈ ਨਾਲ ਗੱਲਬਾਤ ਕਰਕੇ ਡਿਟੇਲ ਸਾਰੀ ਪੁੱਛ ਲੈਂਦੇ ਹਾਂ, ਐਂਡ ਤੱਕ ਵੀਡੀਓ ਜ਼ਰੂਰ ਦੇਖਿਓ ਜੀ। ਹਾਂਜੀ ਬਾਈ ਸਕੱਤਰ ਸਿੰਘ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਹੋਰ ਬਾਈ ਜੀ ਠੀਕ ਠਾਕ ਹੋ?
ਹਾਂ ਵਧੀਆ ਵੀਰ ਜੀ, ਤੁਸੀਂ ਸੁਣਾਓ ਠੀਕ ਠਾਕ ਜੀ?
ਵਧੀਆ ਵਧੀਆ ਜੀ।
ਹਾਂਜੀ
ਕਾਫੀ ਟਾਈਮ ਹੋ ਗਿਆ, ਮੈਂ ਸਮਝਦਾ ਚਾਰ ਪੰਜ ਮਹੀਨੇ ਹੋ ਗਏ ਨਾ।
ਹਾਂਜੀ ਹਾਂਜੀ, ਚਲੇ ਗਏ ਹਾਂ ਕਿਤੇ ਬਾਹਰ ਕੰਮ ਤੇ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਤੇ ਉਹ ਫਿਰ ਤੁਹਾਨੂੰ ਪਤਾ ਹੋਣਾ, ਫੇਰ ਆਏ ਆ ਤੇ ਹਾਂ ਕਰੀਏ ਕੰਮ ਸਟਾਰਟ।
ਹਾਂ ਨਹੀਂ ਚਾਹੀਦਾ ਕਰਨਾ ਹੈ ਨਾ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਬਾਈ ਜੀ ਵੀਡੀਓ ਸ਼ੁਰੂ ਕਰਨ ਤੋਂ ਪਹਿਲੇ ਇੱਕ ਵਾਰੀ ਐਡਰੈਸ ਆਪਣਾ ਕਨਫਰਮ ਕਰ ਦਈਏ।
ਰਹਿਤ ਆਪਣਾ ਸੋਹਣ ਸਿੰਘ ਪਿੰਡ ਆ, ਪੱਤੀ ਮਾਣਾ ਦੀ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਹਾਂਜੀ ਜੀ, ਠੀਕ ਹੈ ਜੀ,
ਫੋਨ ਨੰਬਰ ਆਪਣਾ ਅਠਾਸੀ ਸੱਤ ਇੱਕੀ ਸੌ ਉਨਾਸੀ।
ਠੀਕ ਹੈ ਜੀ। ਫੋਨ ਨੰਬਰ ਉਹ ਪੁਰਾਣਾ ਚੱਲਦਾ?
ਪੁਰਾਣੇ ਪੁਰਾਣਾ ਜੀ।
ਠੀਕ ਹੈ ਜੀ।
ਹਾਂਜੀ।
ਤੇ ਬਾਈ ਸਕੱਤਰ ਸਿੰਘ ਜੀ, ਜਿਹੜੀ ਮੱਝ ਆਪਾਂ ਅੱਜ ਵੀਡੀਓ ਦੇ ਵਿੱਚ ਦਿਖਾਉਣੀ ਆ, ਸੂਆ ਕਿੰਨਾ ਸੂਈ?
ਇਹ ਵੀਰ ਜੀ ਕੋਈ ਇਹਨੂੰ ਲਾ ਲੇ ਦੂਜਾ ਸਮਝ ਲੇ, ਕੋਈ ਤੀਜਾ ਸਮਝ ਲੇ, ਇਹਨਾਂ ਵੀ ਮੱਝ ਚਲੋ ਥੋੜੀ ਜਿਹੀ ਲੱਸੀ ਆ ਹੈਂ, ਬਾਕੀ ਬਰੀਡ ਤੇ ਬੜੀ ਆ।
ਹਾਂਜੀ ਹਾਂਜੀ ਹਾਂਜੀ
ਕੱਲ ਦੀ ਲਈ ਆ ਵਿਚਾਰੀ, ਖੁਰਲੀ ਚੋਂ ਮੂੰਹ ਹੀ ਨੀ ਚੁੱਕਣ ਦੀ, ਡੰਗਰਾਂ ਦੀ ਸਾਂਭ ਨਹੀਂ ਕਰਦੇ।
ਹਾਂਜੀ,
ਇਹ ਮੱਝ ਬਹੁਤ ਕਰਤੂਤ ਵਾਲੀ ਆ।
ਠੀਕ ਹੈ ਜੀ। ਇਹਦੇ ਮਗਰ ਬੱਚਾ ਕੀ ਹੈ ਜੀ?
ਇਹਦੇ ਮਗਰ ਕੱਟੀ ਆ ਜੀ, ਅਜੇ ਵੀਹ ਦਿਨ ਹੋਏ ਸੂਈ ਨੂੰ ਮੱਝ ਨੂੰ।
ਕੱਟੀ ਦੋਸਤੋ ਹੈ ਨਾ, ਵੀਹ ਕੁ ਦਿਨ ਦਾ ਟਾਈਮ ਹੋ ਗਿਆ ਸੂਈ ਨੂੰ ਤੇ ਬੱਚਾ ਮਗਰ ਕੱਟੀ। ਬਾਈ ਸਕੱਤਰ ਦੁੱਧ ਕਿੰਨਾ ਤਿਆਰ ਹੁਣ
ਦੁੱਧ ਵੀਰ ਜੀ ਜਿਹੜਾ ਹੁਣ ਹੋਊਗਾ, ਐਵੇਂ ਆਪਾਂ ਝੂਠ ਨਹੀਂ ਮਾਰਨਾ, ਜਿਹੜਾ ਵਧੀਆ ਅੱਠ ਲੀਟਰ ਦੁੱਧ ਹੋਣਾ।
ਜਿਹੜਾ ਚਵਾਈ ਕਰਾ ਦੇਣੀ ਆਪਾਂ?
ਹਾਂ, ਜਿਹੜੀ ਚਵਾਈ ਕਰਾ ਦੇਣੀ ਆ ਮੱਝ ਨੂੰ ਚਾਰ ਦਿਨ ਸਾਂਭੂ, ਮੱਝ ਤੇਰਾਂ ਚੌਦਾਂ ਕਿਲੋ ਦੁੱਧ ਕਰੂ।
ਹਾਂ, ਉਦਾਂ ਵਿਖਾਵਾ ਵੈਸੇ ਜੇ ਵੇਖੀਏ ਤੇ ਦਸ ਕੁ ਲੀਟਰ ਵਾਲਾ ਵੀ ਕਰਦੀ ਹੈ ਨਾ।
ਭਾਜੀ ਇਹ ਮੱਝ ਮੈਂ ਦੱਸਾਂ ਤੁਹਾਨੂੰ ਵੀ ਜਾਗੀ ਮੇਰੇ ਕੋਲ ਆਣ ਕੇ ਇੰਨੀ ਚੱਡੀ ਸੀ ਮੱਝ, ਮਾਰੀ ਭੁੱਖੀ ਆ ਤੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਤੇ ਬਾਈ ਸਕੱਤਰ ਸਿੰਘ ਜੀ, ਕਿੰਨਾ ਕੁ ਇਹਦਾ ਮੁੱਲ ਕਰਨਾ?
ਮੁੱਲ ਵੀਰ ਜੀ ਬਿਲਕੁਲ ਦੇਣ ਲੈਣਾ ਨਹੀਂ ਕਰੀਏ ਗੱਲ, ਪਚਵੰਜਾ ਹਜ਼ਾਰ ਦੀ ਦੇ ਦੇਈਏ।
ਦੇਣ ਲੈਣ ਵਾਲੇ ਬਿਲਕੁਲ ਪਚਵੰਜਾ ਹਜ਼ਾਰ ਹੈਗੀ ਕਿ ਜੈਸ ਕੋ ਥੋੜੀ ਬੜੀ ਹੋ ਜਾਊਗਾ ਜੀ?
ਹਾਂਜੀ, ਉਹ ਨਹੀਂ ਕਰਦਾ ਤੇ ਮਾਨ ਤਾਨ ਹਜ਼ਾਰ ਦਾ ਕਰ ਦਾਂਗੇ, ਚੁਰੰਜਾ ਦੀ ਦੇ ਦਾਂਗੇ।
ਚੁਰੰਜਾ ਹਜ਼ਾਰ ਰੁਪਇਆ ਹੋ ਗਿਆ। ਠੀਕ ਹੈ ਜੀ।
ਹਾਂਜੀ,
ਲਓ ਜੀ ਦੋਸਤੋ, ਡਿਮਾਂਡ ਵੈਸੇ ਵੀਰ ਨੇ ਮੁੱਲ ਜੇ ਮੱਝ ਦੇ ਹਿਸਾਬ ਨਾਲ, ਦੁੱਧ ਦੇ ਹਿਸਾਬ ਨਾਲ ਵੇਖ ਲਈਏ, ਬਿਲਕੁਲ ਨਾਰਮਲ ਕੀਤਾ, ਪਚਵੰਜਾ ਹਜ਼ਾਰ ਰੁਪਇਆ ਡਿਮਾਂਡ ਕੀਤੀ ਹੈ ਤੇ ਚੁਰੰਜਾ ਹਜ਼ਾਰ ਦੇ ਵਿੱਚੋਂ ਵੀਰ ਕਹਿੰਦਾ ਵੀ ਆਇਆ ਕਹਿੰਦਾ ਮਾਨਤਾਨ ਛੋਟ ਛੱਪਾ ਹੋਊਗਾ। ਬਾਕੀ ਮੱਝ ਦੋਸਤੋ ਇੱਕ ਹੀ ਆ ਅੱਜ ਦੀ ਵੀਡੀਓ ਦੇ ਵਿੱਚ ਜਿਹੜੀ ਇਹ ਤਾਜ਼ੀ ਸੂਈ ਹੈ, ਤੋੜ ਕੇ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ।
ਕੱਦ ਕਾਠ ਵੇਖੋ ਫਿਰ ਮੱਝ ਦਾ,
ਲਓ ਜੀ ਬਾਈ ਜੀ, ਬਾਹਰ ਕੱਢੀ ਇੱਕ ਤੋੜ ਕੇ ਦਿਖਾ ਦਈਏ ਵੀਰਾਂ ਨੂੰ।
ਕੱਦ ਕਾਠ ਤੇ ਥਣ ਦਾ ਵੇਖੋ ਤੁਸੀਂ।
ਹਾਂਜੀ ਦੋਸਤੋ, ਮੈਂ ਤੁਹਾਨੂੰ ਇਹਦੀ ਆਰਡਰ ਕੁਆਲਿਟੀ ਵਿਖਾ ਦਿੰਦਾ। ਇੱਕ ਸੋਹਣੀ ਆਰਡਰ ਕੁਆਲਿਟੀ ਤਿਆਰ ਕੀਤੀ ਕਰਮਾਂ ਵਾਲੀ ਨੇ। ਅਗਲੇ ਬੰਨੇ ਦੋਸਤੋ ਧੁੰਨ ਤੱਕ ਹਵਾਨਾ ਤੇ ਮਗਰਲੇ ਬੰਨੇ ਸੂਹ ਤੱਕ ਹਵਾਨਾ, ਤਕਰੀਬਨ ਜੱਜਮੈਂਟ ਕਰਦੀ ਹੈ ਪੂਰਾ।
ਹਾਲੋ ਜੀ, ਪੂਰੀ ਵੇਖ ਲਓ ਜੈਡ ਬਲੈਕ ਜੀ ਹੈ ਨਾ।
ਭਾਜੀ ਇਹੋ ਜਿਹਾ ਡੂਢ ਲੱਖ ਵਾਲੀ ਨੂੰ ਚੱਟਾ ਨਹੀਂ ਲੱਗਾ ਨਾਲੇ ਵੇਖੇ।
ਲਓ ਜੀ, ਆ ਕਰਿਓ ਜੀ ਚੈੱਕ। ਆ ਦੇਖੋ ਜੀ, ਆ ਦੋਸਤੋ ਵੇਖੋ ਜੀ, ਅਡਰ ਕੁਆਲਿਟੀ ਕਰਮਾਂ ਦੀ ਬਹੁਤ ਸੋਹਣੀ ਤਿਆਰ ਕੀਤੀ ਹੈ, ਕਰੋ ਜੀ ਚੈੱਕ।
ਮੈਂ ਨਾ ਵਿਚਾਰੀ ਜਾਂਦੀ ਪੱਠਿਆਂ ਨੂੰ ਭਾਈ ਭਾਈ ਕੇ
ਠੀਕ ਹੈ ਜੀ। ਮੁੱਲ ਦੋਸਤੋ ਬਿਲਕੁਲ ਨਾਰਮਲ ਚੁਰੰਜਾ ਹਜ਼ਾਰ ਦੇ ਵਿੱਚੋਂ ਤੁਹਾਡਾ ਆਇਆ ਗਿਆ ਦਾ ਮਾਨ ਤਾਂ ਜਿਹੜਾ ਹੋਊਗਾ।
ਭਾਈ ਨੂੰ ਕਰ ਦਿੰਦੀ ਨਹੀਂ ਬੁੜੀਆਂ
ਹਾਂ, ਮਾੜੀ ਜੀ ਬਾਹਰ ਕੱਢ ਦੀ। ਅੱਛਾ ਜੀ, ਲਓ ਜੀ, ਕਰੋ ਜੀ ਚੈੱਕ।
ਉਧਰ ਹੋ ਜਾ ਪਿੱਛੇ ਹੋ ਜਾ।
ਕੋਈ ਨਹੀਂ ਕੋਈ ਨਹੀਂ। ਆ ਲਓ ਜੀ, ਬਹੁਤ ਸੋਹਣੀ ਦੋਸਤੋ ਅਡਰ। ਬਾਈ ਜੀ ਥੋੜੀ ਜਿਹੀ ਅੱਗੇ ਨੂੰ ਤੋਰ ਦਈਏ ਘਰਾਂ ਵਿੱਚ, ਥੋੜੀ ਉੱਥੋਂ ਅਗਲੇ ਬੰਨੇ ਘੁਮਾ ਲਿਓ ਨਾ। ਆ ਲਓ ਜੀ, ਕਰੋ ਚੈੱਕ ਜੀ ਦੋਸਤੋ। ਦੇਖੋ ਜੀ, ਬਹੁਤ ਸੋਹਣਾ ਕੱਦ ਕਾਠ, ਲਿੱਸਾ ਪਾਣੇ ਥੋੜਾ ਜਿਹਾ ਨਾ।
ਮੈਂ ਨਾ ਭਾਜੀ ਡੂਢ ਲੱਖ ਨੇ ਦਿਨਾਂ ਦਾ ਜੇ ਵਿਚਾਰੀ ਆ ਬਾਕੀ ਆ,
ਆ ਲਓ ਜੀ, ਕਰੋ ਚੈੱਕ ਜੀ।
ਪਰ ਖੁੱਲੀ ਤੋਂ ਮੂੰਹ ਹੀ ਚੁੱਕਣ ਦੀ ਏ।
ਲਓ ਜੀ, ਮੋੜੋ ਜੀ, ਘੁਮਾ ਲਓ। ਸੁਬਹ ਦੋਸਤੋ ਕੋਈ ਦੂਜਾ ਮੰਨ ਲਏ, ਕੋਈ ਤੀਜਾ ਮੰਨ ਲਏ, ਉਹ ਡਿਪੈਂਡ ਹੈ ਗੱਲ ਤੁਹਾਡੇ ਤੇ। ਆ ਲਓ ਜੀ,
ਮੱਝ ਦੀ ਜਿਹੜਾ ਵੀਰ ਸਾਂਭ ਕਰੂਗਾ ਆਪ ਦੱਸੂਗਾ, ਤੁਹਾਨੂੰ ਪਤਾ।
ਲਓ ਜੀ ਦੋਸਤੋ,
ਬਾਕੀ ਐ ਚੱਡੇ ਦੀ ਕਿੱਡੀ
ਆ ਲਓ ਜੀ, ਕਰੋ ਚੈੱਕ ਜੀ। ਬਿਲਕੁਲ ਨਾਰਮਲ ਰੇਟ, ਗਾਵਾਂ ਵਾਲੇ ਰੇਟ ਬਾਈ ਨੇ ਮੰਗਿਆ ਮੱਝ ਦਾ। ਸਾਈਡ ਤੋਂ ਤੁਹਾਨੂੰ ਅਡਰ ਕੁਆਲਿਟੀ ਵਿਖਾ ਦੇਣਾ ਕਰੀ।
ਭਾਜੀ। ਇੰਨਾ ਮੱਝ ਦਾ ਘਾਟੇ ਹੁੰਦਾ ਹੀ ਕੋਈ ਨਹੀਂ, ਚੋਗੇ ਦੁੱਧ ਵੀ ਫੇਰ ਪੰਜਾਹ ਚਾਲੀ ਦੀ ਫੇਰ ਵੇਚ ਜਾਂਦੀਆਂ।
ਆਹ ਵੇਖੋ ਜੀ, ਕਰੋ ਚੈੱਕ ਥਣ ਕੁਆਲਿਟੀ ਵੀ।
ਥਾਣ ਫਿਰ ਚੁਆਈ ਸਾਹਿਬ ਏਦਾਂ ਇਹਨੂੰ ਕਿ ਜਿੱਦਾਂ ਮੱਛੀ ਮੋਟਰ ਆ, ਐੜੀ ਐੜੀ ਮੋਟੀ ਧਾਰ ਤੇ ਪੋਲੀ।
ਹੂੰ, ਠੀਕ ਹੈ ਜੀ। ਧਾਰਾਂ ਬਾਈ ਸਕੱਤਰ ਚਾਰੇ ਥਾਂ ਤੇ ਐ ਬਿਲਕੁਲ ਬਰਾਬਰ ਆਉਂਦੀ ਹੈ।
ਮੈਂ ਨਾ ਵੀਰ ਜੀ ਆ ਬੇਫਿਕਰਾ ਹੋਇਆ, ਐਡੀ ਪੋਲੀ ਇੱਕੋ ਜੀ ਚੋਣ ਆ, ਐ ਇੱਕ ਨੰਬਰ।
ਠੀਕ ਹੈ ਜੀ, ਠੀਕ ਹੈ ਜੀ।
ਤੁਹਾਨੂੰ ਪਤਾ ਆਪਾਂ ਪੈਸੇ ਦੇ ਕੇ ਲਿਆਉਣੀ।
ਲਓ ਜੀ ਦੋਸਤੋ, ਬਾਈ ਨੇ ਗੱਲਾਂ ਬਾਤਾਂ ਜਿੰਨੀਆਂ ਦੱਸੀਆਂ ਸਾਰੀਆਂ ਵਧੀਆ ਦੱਸੀਆਂ ਵਾ, ਨੋਟ ਕਰਿਓ ਜਰੂਰ। ਅੱਠ ਕਿਲੋ ਦੁੱਧ ਮੌਕੇ ਦਾ ਤਿਆਰ ਆ, ਵਿਖਾਵਾ ਜਿਹੜਾ ਕਰਦੀ ਆ ਨੌ ਦਸ ਕਿਲੋ ਵਾਲਾ ਵੀ ਕਰਦੀ ਆ। ਬੱਚਾ ਇਹਦੇ ਮਗਰ ਕੱਟੀ ਆ, ਸੂਆ ਤੁਹਾਡੇ ਸਾਹਮਣੇ ਆ, ਦੂਜਾ ਮੰਨ ਲਓ ਕੋਈ ਤੀਜਾ ਮੰਨ ਲਓ। ਬਿਲਕੁਲ ਨਾਰਮਲ ਰੇਟ ਚੁਰੰਜਾ ਹਜ਼ਾਰ ਦੇ ਵਿੱਚ ਬਾਈ ਕਹਿੰਦਾ ਵੀ ਆਇਆ ਗਿਆ ਦਾ ਜਿਹੜਾ ਮਾਨਤਾਨ ਜਿਹੜਾ ਸ਼ੋਰ ਛੱਪਾ ਮੌਕੇ ਤੇ ਜ਼ਰੂਰ ਹੋਊਗਾ। ਬਾਕੀ ਦੋਸਤੋ ਮੁੱਲ ਵੀਡੀਓ ਵਾਲੇ ਫਿਕਸ ਨਹੀਂ ਹੁੰਦੇ, ਫੋਨ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਫੋਨ ਦੇ ਨਾਲ, ਇੱਕ ਇੱਕ ਫੋਨ ਦੇ ਨਾਲ ਇਹਨਾਂ ਵੀਰਾਂ ਦਾ ਵੀ ਹੌਸਲਾ ਵੱਧਦਾ ਤੇ ਸਾਡਾ ਵੀ ਜਿਹੜਾ ਹੌਸਲਾ ਬਹੁਤ ਵੱਧਦਾ ਇਸ ਕਰਮ ਦੇ ਨਾਲ। ਐਡਰੈਸ ਇੱਕ ਵੀਰ ਦਾ ਫੇਰ ਬੋਲ ਦੇਣਾ, ਪਿੰਡ ਸੁਰ ਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਾਈ ਦਾ ਨਾਮ ਹੈਗਾ ਸਕੱਤਰ ਸਿੰਘ। ਫੋਨ ਨੰਬਰ ਵੀਰੇ ਇੱਕ ਵਾਰੀ ਫੇਰ ਬੋਲਦੇ।
ਫੋਨ ਨੰਬਰ ਆਪਣਾ ਅਠਾਸੀ ਸੱਤ ਇੱਕੀ ਸੌ ਉਨਾਸੀ ਜੀ।
ਠੀਕ ਹੈ ਜੀ। ਬਾਕੀ ਦੋਸਤੋ ਕਿਸੇ ਵੀ ਵੀਰ ਨੇ ਕਿਸੇ ਟਾਈਮ ਹੀ ਆਉਣਾ ਹੋਵੇ ਤੇ ਫੋਨ ਇੱਕ ਵਾਰੀ ਬਾਈ ਨੂੰ ਆਉਣ ਤੋਂ ਪਹਿਲਾਂ ਜ਼ਰੂਰ ਕਰ ਲਿਆ ਕਰੋ। ਕਈ ਵਾਰ ਬਾਈ ਅੱਗੇ ਪਿੱਛੇ ਹੁੰਦੇ ਘਰ ਦੇ ਵਿੱਚੋਂ, ਫੋਨ ਕਰਨਾ ਤੁਹਾਡਾ ਫਰਜ਼ ਹੈ, ਫੋਨ ਕਰਕੇ ਆਇਆ ਕਰੋ। ਧੰਨਵਾਦ ਵੀਰ ਜੀ ਵੀਡੀਓ ਦੇਖਣ ਵਾਸਤੇ।